ਖੇਤੀਬਾੜੀ ਖੇਤਰ ਵਿੱਚ ਮਸ਼ੀਨੀਕਰਨ ਰਾਹੀਂ ਕਿਸਾਨਾਂ ਦੀ ਤਰੱਕੀ ਦੇ ਲਈ ਖੇਤੀ ਮਸ਼ੀਨਰੀ ਅਤੇ ਡੇਅਰੀ technology ਬਾਰੇ ਇੱਕ ਅੰਤਰਰਾਸ਼ਟਰੀ ਪ੍ਰਦਰਸ਼ਨੀ 22 ਜਨਵਰੀ 2023 ਤੱਕ ਲੁਧਿਆਣਾ ਪ੍ਰਦਰਸ਼ਨੀ ਕੇਂਦਰ ਸਾਹਨੇਵਾਲ, ਲੁਧਿਆਣਾ ਵਿਖੇ ਲਗਾਈ ਜਾਵੇਗੀ। ਇਹ expose ਦਾ ਤੀਜਾ ਐਡੀਸ਼ਨ ਹੈ, ਜਿਸ ਦਾ ਆਯੋਜਨ ਭਾਰਤ ਸਰਕਾਰ, punjab agriculture ਯੂਨੀਵਰਸਿਟੀ ਅਤੇ ICAR ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਇਹ expose Punjab State Agriculture Implement Manufacturers Association ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ ਅਤੇ ਇਸ ਨੂੰ agriculture ਮਸ਼ੀਨਰੀ ਮੈਨੂਫੈਕਚਰਰਸ ਐਸੋਸੀਏਸ਼ਨ ਦਾ ਪੁਰਜੋਰ ਸਮਰਥਨ ਪ੍ਰਾਪਤ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਐਗਜ਼ੀਬਿਸ਼ਨ ਬਾਰੇ?
ਹਾਂਜੀ, ਜੋ ਇੰਡੀਆ ਐਗਰੀ ਪ੍ਰੋਗਰੈਸ ਸ਼ੋ 2023, ਜੋ ਕਿ 20, 21 ਤੇ 22 ਜਨਵਰੀ 2023 ਨੂੰ ਲੱਗਣ ਜਾ ਰਿਹਾ ਹੈ, ਇਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ, ਇਹ ਲੁਧਿਆਣਾ ਉੱਥੇ ਲੱਗੇਗਾ। ਤੇ ਇਹਦਾ ਮੇਨ ਫੋਕਸ ਹੈ B2B platform ਨੂੰ ਕ੍ਰੀਏਟ ਕਰਨਾ। ਸਾਡੇ ਪੰਜਾਬ ਦੇ ਵਿੱਚ ਐਗਜ਼ੀਬਿਸ਼ਨਸ ਬਹੁਤ ਘੱਟ ਨੇ, ਜਿਹੜੀਆਂ ਵੀ ਹੈਗੀਆਂ ਨੇ ਉਹ ਮੋਸਟਲੀ B2C ਨੇ, ਤੇ ਸਾਡਾ ਇੱਕੋ ਹੀ ਫੋਕਸ ਹੈ B2B ਲੈ ਕੇ ਆਉਣਾ। ਅਸੀਂ ਪੰਜਾਬ ਦੇ ਜਿਹੜੇ ਮੈਨੂਫੈਕਚਰਰ ਨੇ agriculture ਵਾਲੇ, ਉਹ ਬਹੁਤ ਪ੍ਰੋਐਕਟਿਵ ਨੇ। ਉਹ ਹਮੇਸ਼ਾ R&D ਕੱਢ ਕੇ ਕੋਈ ਨਾ ਕੋਈ ਨਵੀਂ ਚੀਜ਼ ਕੱਢਦੇ ਰਹਿੰਦੇ ਆ, ਔਰ ਉਹਨਾਂ ਨੂੰ ਉਹੋ ਜਿਹਾ ਸ਼ੋਕੇਸ ਮਿਲਦਾ ਹੀ ਨਹੀਂ ਹੈਗਾ। ਪੰਜਾਬ ਦੇ ਵਿੱਚ ਗੱਲ ਕਰੀਏ, ਉਹ ਆਪ ਬਾਹਰ ਲੋਕਾਂ ਨੂੰ ਲੱਭਣ ਜਾਂਦੇ ਆ, ਉਹਨਾਂ ਨੂੰ ਡੀਲਰ ਬਣਾਉਂਦੇ ਨੇ। ਸੋ ਅਸੀਂ ਇਹੀ ਸੋਚ ਲੈ ਕੇ ਆਏ ਜਿਹਦੇ ਵਿੱਚ ਉਡਾਨ media.
India agri progress expose 2023 20, 21, 22 ਜਨਵਰੀ 2023 ਨੂੰ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੱਗਣ ਜਾ ਰਹੀ ਹੈ, ਜਿਹਦੇ ਵਿੱਚ 200 ਦੇ ਕਰੀਬ ਕੰਪਨੀਜ਼ ਪਾਰਟਿਸਿਪੇਟ ਕਰ ਰਹੀਆਂ ਨੇ ਪੈਨ ਇੰਡੀਆ ਤੋਂ। ਇਸ ਐਗਜ਼ੀਬਿਸ਼ਨ ਨੂੰ ਜਿਹੜੀ ਸਪੋਰਟ ਦੇ ਰਹੇ ਹੈ, ਉਹ Government of India, Punjab Government, Haryana Government, Department of Agriculture ਔਰ Indian Council of Agriculture Research, ICAR, ਔਰ Punjab State Manufacturers Association and ਐਮਾ India, Agriculture Machinery Manufacturer Association India, ਇਹ ਸਭ ਮਿਲ ਕੇ ਉਡਾਨ ਮੀਡੀਆ ਐਂਡ ਕਮਿਊਨੀਕੇਸ਼ਨ ਪ੍ਰਾਈਵੇਟ ਨਾਲ ਮਿਲ ਕੇ ਇਹ ਐਗਜ਼ੀਬਿਸ਼ਨ ਹੋਣ ਜਾ ਰਹੀ ਹੈ। ਇਹਦੇ ਵਿੱਚ ਜਿਹੜਾ ਸਾਡਾ ਮੇਨ ਫੋਕਸ ਏਰੀਆਜ਼ ਹੈਗੇ ਨੇ, ਉਹ ਹੈਗੇ ਕਿ ਜੋ ਲੇਟੈਸਟ technology ਇਸ ਵੇਲੇ ਅਵੇਲੇਬਲ ਹੈਗੀ ਆ ਇੰਡੀਆ ਦੇ ਵਿੱਚ agriculture ਲਈ, ਫਾਰਮਰਸ ਲਈ, ਉਹ ਅਸੀਂ ਉੱਥੇ ਲੈ ਕੇ ਆਈਏ। ਉਹਦੇ ਵਿੱਚ ਮੇਨ ਚੀਜ਼ ਹੈਗੀ ਸਾਡੀ ਜਿਹੜੀ ਸਟ੍ਰਾ ਮੈਨੇਜਮੈਂਟ, ਪੈਡੀ ਦੀ ਮੈਨੇਜਮੈਂਟ ਜਿਹੜੀ ਹੈਗੀ ਹੈ, ਉਹ ਇਨ ਸਿਤੂ ਔਰ ਆਊਟ ਸਿਤੂ ਦੋਨੋਂ ਤਰ੍ਹਾਂ ਦੀ ਅਸੀਂ ਉੱਥੇ ਮਸ਼ੀਨਰੀ ਅਵੇਲੇਬਲ ਹੋਊਗੀ ਔਰ ਪਲੱਸ ਸੈਮੀਨਾਰਸ ਵੀ ਹੋਣਗੇ ਤਾਂ ਕਿ ਉਸ ਨੂੰ ਮੈਕਸਿਮਮ ਉਹਦਾ ਯੂਜ਼ ਕਿਵੇਂ ਲਿਆ ਜਾ ਸਕੇ, ਉਹਦੇ ਤੇ ਫੋਕਸ ਹੋਣਗੇ ਸਾਰੇ ਸੈਮੀਨਾਰ। ਲੇਟੈਸਟ agriculture ਮਸ਼ੀਨਰੀ ਜੋ ਵੀ ਸਾਨੂੰ ਚਾਹੀਦਾ, agriculture ਸਾਡਾ ਕਹਿ ਲਓ ਬੈਕਬੋਨ ਹੈ ਇੰਡੀਆ ਦੀ, ਜੋ ਸਾਨੂੰ ਉੱਥੇ agriculture 'ਚ ਲੇਟੈਸਟ ਮਸ਼ੀਨਰੀ ਚਾਹੀਦੀ ਹੈ ਤਾਂ ਕਿ ਕਿਸਾਨ ਘੱਟ ਖਰਚੇ ਤੇ ਵੱਧ ਪੈਦਾਵਾਰ ਕਰ ਸਕਣ, ਉਸ ਤਰ੍ਹਾਂ ਦੀ ਅਸੀਂ ਮਸ਼ੀਨਰੀ ਲੈ ਕੇ ਆ ਰਹੇ ਹਾਂ। ਉਸ ਤਰ੍ਹਾਂ ਦੇ ਸੈਮੀਨਾਰਸ ਵੀ ਲੈ ਕੇ ਆ ਰਹੇ ਹਾਂ ਤਾਂ ਕਿ ਮੈਕਸਿਮਮ ਫਾਇਦਾ ਲਿਆ ਜਾ ਸਕੇ।
Agriculture के अंदर we'll be discussing these things separately so that we can have a very strong policy on those things. In coming time, the whole scenario is going to be changed. So I mean, to sensitize those issues, we will be discussing in the seminars, and world class and national level experts will be there to deliberate on those points.
ਇਹਦਾ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲੂਗਾ।
ਕੀ ਕੀ ਫਾਇਦੇ ਮਿਲਣਗੇ ਕਿਸਾਨਾਂ ਨੂੰ ਇਹਦੇ 'ਚ?
देखो जी, ये एक ऐसा प्लेटफॉर्म है जिस पर हर तरह की जो लेटेस्ट मशीनरी है वो डिस्प्ले की जा रही है, तो फार्मर्स को पता लगे कि इस तरह की मशीन अवेलेबल है। वो मशीन फार्मर यदि खुद नहीं ले सकता, क्या ग्रुप में वो उस तरह की मशीनें ले सकता है। दूसरा ये है कि mechanization is the need of the hour। Labour हमारे पास फ्यूचर में है नहीं agriculture के लिए, तो हमें मैकेनाइजेशन की तरफ बढ़ना पड़ेगा। वो उसके लिए ये एग्जीबिशन एक मील का पत्थर साबित हो।
ਸਰਕਾਰ ਵੱਲੋਂ ਕੀ ਸਹੂਲਤਾਂ ਦਿੱਤੀਆਂ ਜਾਣਗੀਆਂ ਨਾਲ?
सरकार इसको पूरा सपोर्ट कर रही है। सरकार को पॉलिसीज़ हैं, पॉलिसी मेकर्स और पॉलिसी डिसीजन टेकर्स जो हैं वो they will also be participating and उसके अंदर किस तरह से गवर्नमेंट सपोर्ट कर सकती है फार्मर्स को मशीनरी अवेलेबल करवाने के लिए, उसके ऊपर भी चर्चा की जाएगी।
ਕਿ 22 ਜਨਵਰੀ 2023 ਨੂੰ ਇਹ ਤੀਸਰਾ ਐਡੀਸ਼ਨ ਹੈ ਜਿਹੜਾ ਲਗਾਉਣ ਜਾ ਰਹੇ ਹਾਂ ਅਸੀਂ। ਇਹ ਸਾਹਨੇਵਾਲ ਐਗਜ਼ੀਬਿਸ਼ਨ ਸੈਂਟਰ ਲੁਧਿਆਣਾ ਵਿਖੇ ਹੋਏਗਾ। ਇਸ ਦੇ ਵਿੱਚ ਨਵੀਂ ਤਕਨੀਕ ਦੀ agriculture ਮਸ਼ੀਨਰੀ, ਜਿਹੜੀ ਕਿ agriculture, ਹਾਰਟੀਕਲਚਰ ਔਰ ਡੇਅਰੀ ਨਾਲ ਸੰਬੰਧਿਤ ਹੈ, ਉਹ ਸਾਰੇ ਹਰ ਤਰ੍ਹਾਂ ਦੀ ਨਵੀਂ agriculture ਮਸ਼ੀਨਰੀ ਡਿਸਪਲੇ ਕੀਤੀ ਜਾਏਗੀ ਲੇਟੈਸਟ ਟੈਕਨੀਕ ਦੀ, ਤਾਂ ਕਿ ਫਾਰਮਰ ਇਸ 'ਤੇ ਪਹੁੰਚ ਕੇ ਨਵੀਂ technology ਨੂੰ ਦੇਖਣ ਅਤੇ ਉਸ ਤੋਂ ਕਿਵੇਂ ਲਾਹਾ ਲੈ ਸਕਦੇ ਨੇ ਉਹ ਦੇਖਣ। ਇਸ ਦੇ ਵਿੱਚ ਨੌਲੇਜ ਪਾਰਟਨਰ ਅਤੇ ਜਿਹੜੇ ਐਕਸਟੈਂਸ਼ਨ ਪਾਰਟਨਰ ਸਾਡੇ, ਜਿਵੇਂ Ministry of Agriculture, Punjab Government, PAU, ਇਹ ਵੀ ਸਾਡੇ ਨਾਲ ਜੁੜੇ ਹੋਏ ਨੇ ਅਤੇ ਅਸੀਂ ਇਹ ਪੰਜਾਬ ਦੀ Agriculture Machinery Association, All India Agriculture Machinery Association ਅਤੇ ਹੋਰ ਵੀ ਜਿੰਨੇ ਵੀ ਸਟੇਕ ਹੋਲਡਰਸ ਨੇ, ਅਸੀਂ ਉਹਨਾਂ ਨੂੰ ਸਭ ਨੂੰ ਨਾਲ ਲਿਆ ਰਹੇ ਹਾਂ, ਤਾਂ ਕਿ ਇੱਕ ਜਿੰਨੇ ਵੀ agriculture ਨਾਲ ਰਿਲੇਟਡ ਕੋਈ ਇਸ਼ੂਜ਼ ਨੇ, ਅਸੀਂ ਉੱਥੇ ਸੈਮੀਨਾਰ ਵੀ ਕਰਾਂਗੇ, ਫਾਰਮਰਸ ਨਾਲ ਡਿਸਕਸ ਵੀ ਕਰਾਂਗੇ ਅਤੇ ਨਵੀਂ ਆਉਣ ਵਾਲੇ ਸਮੇਂ 'ਚ ਕਿਹੜੇ ਕਿਹੜੀਆਂ ਨਵੀਂ ਚੇਂਜਸ ਆ ਰਹੀਆਂ ਨੇ agriculture ਦੇ ਵਿੱਚ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਜਿਵੇਂ ਕਿ ਅਸੀਂ Millet Year Government of India ਮਨਾਉਣ ਜਾ ਰਹੀ ਹੈ, ਉਹਦੇ ਬਾਰੇ ਵੀ ਜਾਣਕਾਰੀ, ਉਹਨੂੰ ਕਿਹੜੀ ਟੈਕਨੋਲੋਜੀਜ਼ ਚਾਹੀਦੀਆਂ ਨੇ, ਕੋਸ਼ਿਸ਼ ਕਰਾਂਗੇ ਕਿ ਉੱਥੇ ਉਹ ਡਿਸਪਲੇ 'ਤੇ ਹੋਣ। Thank you.
Sir, ਕਿੰਨੀਆਂ ਟੋਟਲ ਕੰਪਨੀਆਂ ਜਿਹੜੀਆਂ ਇਹਦੇ 'ਚ ਭਾਗ ਲੈ ਰਹੀਆਂ ਨੇ? ਕਿੰਨੇ ਦਿਨ ਦੀ ਐਗਜ਼ੀਬਿਸ਼ਨ ਹੋਊਗੀ ਇਹ?
ਦੇਖੋ, ਇਸ ਬਾਰੇ ਸਾਡੇ ਜਿਹੜੇ ਐਗਜ਼ੀਬਿਸ਼ਨ ਪਾਰਟਨਰ ਨੇ ਉਡਾਨ ਮੀਡੀਆ, ਉਹ ਵਧੇਰੇ ਜਾਣਕਾਰੀ ਦੇ ਸਕਦੇ ਨੇ। ਤਕਰੀਬਨ 200 ਦੇ ਨੇੜੇ ਕੰਪਨੀਜ਼ ਵੈਸੇ।
ਕਿੰਨੇ ਦਿਨ ਦੀ ਹੈਗੀ?
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.